ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਜਾਵਾਂਗੇ ਕਰਨਾਟਕਾ 'ਚ Nanakchira ਮੱਥਾ ਟੇਕਣ ਵਾਸਤੇ ਤੇ ਗੱਡੀ ਆਪਣੀ ਲਗਭਗ 6:30 ਵਜੇ ਜਾਊਗੀ ਤੇ ਸ਼ਾਮ ਦੀ 6, 6:30 ਦੀ ਵਾਪਸੀ ਆ।
ਹਾਂ,
ਲਗਭਗ ਸਾਨੂੰ 12 ਘੰਟੇ ਲੱਗ ਜਾਣੇ ਆ ਤੇ ਹੁਣ ਅਸੀਂ ਵੇਟ ਕਰਦੇ ਹਾਂ ਲਿਫਟ ਦੀ।
ਲਿਫਟ 10 ਤੇ ਆ ਚੁੱਕੀ ਹੈ।
10 ਤੇ ਆ ਗਈ ਆ ਤੇ ਅਸੀਂ ਹੈਗੇ ਆ 14ਵੀਂ ਮੰਜ਼ਲ ਤੇ ਆ।
14।
ਫਿਰ ਅਸੀਂ ਜਾਵਾਂਗੇ ਗਰਾਊਂਡ ਫਲੋਰ ਤੇ। ਜੀ Nanakchira ਜਾਣ ਵਾਸਤੇ ਸੰਗਤਾਂ ਤਿਆਰ ਹੋ ਗਈਆਂ। ਕਰਨਾਟਕਾ ਦੇ ਵਿੱਚ ਜਾਣਾ ਸੀ Nanakchira। ਦੰਦ ਕਾਹਦੇ ਕੱਢਣ ਲੱਗੇ? ਫਿਰ ਕਾਹਦੇ ਕਰਦਾ?
ਬਈ 11ਵੇਂ ਨੰਬਰ ਤੇ ਆ ਗਈ।
11ਵੇਂ ਨੰਬਰ ਸਾਡੀ ਲਿਫਟ ਆ ਗਈ ਆ ਤੇ ਅਸੀਂ 14ਵੀਂ ਮੰਜ਼ਲ ਤੇ ਹੈਗੇ ਆ ਤੇ ਗਰਾਊਂਡ ਫਲੋਰ ਤੇ ਜਾ ਕੇ ਆਪਾਂ ਗੱਡੀ ਦੇਖਣੀ ਆ।
ਤੇ 14ਵੀਂ ਤੇ ਆ।
380 ਰੁਪਏ ਟਿਕਟ ਆ। ਬਾਕੀ ਤੁਹਾਨੂੰ ਦੱਸਦੇ ਆ ਮੌਕੇ ਤੇ।
ਅੱਛਾ।
Nanakchira ਜਾਣ ਵਾਸਤੇ ਸੰਗਤਾਂ ਤਿਆਰ ਹੋ ਗਈਆਂ ਨੇ। ਹਰਮਨ ਬਾਈ ਉਹ ਖੜਾ। ਆਹ ਗੱਡੀ ਵਿੱਚ ਜਾਣਾ ਜੀ ਆਪਾਂ ਨੇ।
ਜਾ ਰਹੇ ਉਹ ਲੈਂਦੀ ਹੈ।
ਜਦੋਂ ਭਰ ਗਈਆਂ ਨੇ ਫੇਰ ਜਾਣਾ ਜੀ। ਹਲੇ ਆਹ ਸਾਰੀ ਖਾਲੀ ਪਈ ਆ ਪਿੱਛੇ ਵਾਲੀ।
ਪਿੱਛੇ
ਸਤਿ ਸ਼੍ਰੀ ਅਕਾਲ।
ਅੱਜ ਮੈਂ ਆਦੇ ਚੱਲਣਾ ਹੈਗਾ। ਨਹੀਂ, ਇਹਨਾਂ ਨੂੰ ਬੈਠਿਆਂ ਨੂੰ ਇੱਕ ਘੰਟਾ ਹੋ ਗਿਆ ਨਾ, ਚੱਕਰ ਆ।
ਨਾਮ ਤੋਂ ਲੈ ਜਾਓ ਨਾਲ ਹੀ।
ਉਹ ਸਾਡਾ।
ਉਹ ਹਰਮਨ, ਮੈਂ ਰਹਿ ਗਿਆ।
ਉਹਦੇ ਵਾਲਾ ਮੈਂ ਖੜਾ ਉਹ ਫੁੱਲ ਜੇ ਫੜਾਏ ਨਹੀਂ ਇਹਨਾਂ ਨੇ ਆਪਾਂ ਨੂੰ ਬਈ, ਅਸੀਂ ਆਏ ਹੈ ਤੁਸੀਂ।
ਉਹ ਸੰਗਤ ਚੜੀ ਹੋਈ ਹੈ ਜਹਾਜ਼ ਤੇ।
ਫੁੱਲਾਂ ਵਾਲਾ ਗੁਲਦਸਤਾ ਉਹਨਾਂ ਨੇ ਦਿੱਤਾ ਨਹੀਂ ਹੈਗਾ ਸਾਨੂੰ ਬਈ, ਅਸੀਂ ਆਏ ਹਾਂ।
ਆਹ ਸੰਗਤ ਸਾਡੇ ਨਾਲ ਆਈ ਹੈ ਜੀ।
ਦੇਖ, ਉਹ ਉਧਰ ਆ ਗਿਆ ਬਾਹਰ ਨੂੰ ਪਤਾ ਰਹੀ ਜੀ।
ਪਹਿਲਾਂ ਲੰਗਰ ਹਾਲ ਜਾਣਾ। ਇਹ ਗੁਰੂ ਘਰ ਹਜ਼ੂਰ ਸਾਹਿਬ ਤੋਂ 80 ਕਿਲੋਮੀਟਰ ਦੀ ਦੂਰੀ ਤੇ ਆ ਤੇ ਜਿਹੜੀ ਸੰਗਤ ਨੇ Nanakchira ਜਾਣਾ ਹੁੰਦਾ ਤਾਂ ਉਹ ਇੱਥੇ ਰੁਕ ਕੇ ਜਾਂਦੀ ਆ ਤੇ ਪ੍ਰਸ਼ਾਦਾ ਪਾਣੀ ਛਕ ਕੇ ਜਾਂਦੀ ਆ। ਇਹ ਗੁਰੂ ਘਰ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ ਯਾਦ ਵਿੱਚ ਬਣਾਇਆ ਗਿਆ ਤੇ ਇਹ ਬਣਾਇਆ ਸਿਰਫ ਰਾਹਗੀਰਾਂ ਦੇ ਇੱਕ ਤਰ੍ਹਾਂ ਦੀ ਸਟੋਪੇਜ ਇਹ ਵੀ ਇੱਥੇ ਪ੍ਰਸ਼ਾਦਾ ਪਾਣੀ ਛਕਣਗੀ ਸੰਗਤ ਆ ਕੇ। ਤੇ ਉੱਪਰ ਜਹਾਜ਼ ਬਣਾਇਆ ਹੋਇਆ ਤੇ ਵਿੱਚ ਮਿਊਜ਼ੀਅਮ ਆ ਤੇ ਉਹਦੇ ਵਿੱਚ ਵੀ ਸਿੱਖ ਇਤਿਹਾਸ ਦੱਸਿਆ ਗਿਆ ਜੀ। ਤੇ ਆਹ ਟੈਂਪੂ ਟਰੈਵਲ ਚੱਲਦੇ ਨੇ ਉੱਥੇ ਨੇ Nanakchira ਲਈ। ਇਹ ਲਗਭਗ ਕਿਰਾਇਆ 380 ਰੁਪਏ ਜਾਂ 350, ਕੋਈ 300 ਐਦਾਂ ਚੱਲਦਾ ਜੀ ਇਹਦਾ। ਇੱਥੇ ਸੰਗਤ ਜੀ ਲੰਗਰ ਹਾਲ ਬਣਿਆ ਹੋਇਆ। ਚੱਲ ਬ్రో, ਚੱਲੀਏ ਫਿਰ ਜਹਾਜ਼ 'ਚ ਬੈਠੀਏ।
ਆਪਣੇ ਵਾਲਾ ਕੰਮ ਹੋਇਆ ਕੋਈ।
ਸਿਰ ਨੀਵਾਂ ਕਰਕੇ ਆਇਓ ਜੀ। ਕਾਰ ਸੇਵਾ। ਵਾਲਾ ਗੁਰੂ ਘਰ ਦੇਖਿਆ ਜੀ ਆਪਾਂ, ਤੇ ਹੁਣ ਆਪਾਂ ਥੱਲੇ ਜਾ ਰਹੇ ਹਾਂ। ਆ ਪੌੜੀਆਂ ਉਤਰਨੀਆਂ ਤੇ ਨਾਲੇ ਆਪਾਂ ਨੇ ਪ੍ਰਸ਼ਾਦ ਲੈ ਲੈਣਾ ਹੁਣ ਬਾਬਾ ਜੀ ਤੋਂ। ਸੰਗਤ ਨੇ ਇੱਥੇ ਰਾਤ ਰੁਕਣਾ ਹੋਵੇ ਤਾਂ ਉਹਦੇ ਵਾਸਤੇ ਕਮਰੇ ਬਣੇ ਹੋਏ ਨੇ, ਕਮਰੇ ਮਿਲ ਜਾਂਦੇ ਉਰੇ। ਤੇ ਬੇਬੇ, ਰੱਸਾ ਨਾ ਖਿੱਚਿਓ ਇਹਦਾ, ਇਹਨੇ ਭੱਜ ਲੈਣਾ। ਇਤਿਹਾਸ ਆਪਾਂ ਅੰਦਰ ਜਾ ਕੇ ਪੜ੍ਹਦੇ ਹਾਂ। ਗੁਰੂ ਘਰ ਵਧੀਆ ਬਣਾਇਆ ਹੋਇਆ। ਗੁਰਦੁਆਰਾ ਮਾਤਾ ਭਾਗ ਕੌਰ ਜੀ, ਪਿੰਡ ਜਨਵਾੜਾ, ਜ਼ਿਲ੍ਹਾ ਬਿਦਰ। ਹਰਮਨ ਵੀਰੇ,
ਬੀਦਰ, ਬੀਦਰ।
ਧੋਈਏ ਪੈਰ ਫਿਰ। ਤਪਸਥਾਨ ਮਾਤਾ ਭਾਗ ਕੌਰ ਜੀ। ਦਰਬਾਰ ਸਾਹਿਬ ਉੱਪਰ ਜਾ ਕੇ ਜੀ।
ਪਾਣੀ ਖੜਾ ਹਲੇ ਵੀ।
ਦਰਬਾਰ ਸਾਹਿਬ ਦੇ ਨਾਲੇ ਇੱਧਰ ਗੁਰੂ ਕਾ ਲੰਗਰ, ਹੁਣ ਅਸੀਂ ਲੰਗਰ ਛਕਾਂਗੇ। ਹਰਮਨ ਆ ਜਾ ਬਾਈ। ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ, ਅੰਮ੍ਰਿਤ ਕੁੰਡ। ਸਤਿ ਸ਼੍ਰੀ ਅਕਾਲ।
ਲੱਗਣੇ ਕਰਦੇ ਹੁੰਦੇ ਆ, ਬਾਕੀ ਨੇ ਪਕੜ ਥੋੜਾ ਕਰਦੇ ਆ। ਇੱਧਰ ਵੀ ਫਰਕ ਹੈਗਾ ਨਾ।
ਨਾ ਨਾ ਰਹਿਣ। ਅਸੀਂ Nanakchira ਸਾਹਿਬ ਤੋਂ ਵਾਪਸ ਆ ਗਏ ਹਾਂ ਜੀ, ਹੁਣ ਹਜ਼ੂਰ ਸਾਹਿਬ ਵਾਪਸ ਆ ਗਏ ਹਾਂ ਤੇ ਲਗਭਗ ਸਾਨੂੰ 13 ਘੰਟੇ ਲੱਗ ਗਏ।
ਕਿਤਨਾ ਘੰਟਾ?
13 ਘੰਟਾ ਬਾਬੂ ਸਾਹਿਬ।
ਹਾਂ, ਪੌਣਾ ਘੰਟਾ ਸਾਡਾ ਉੱਥੇ ਹੀ ਖਰਾਬ ਹੋ ਗਿਆ।
ਹਾਂ, ਤੇ ਲਗਭਗ 350 ਰੁਪਇਆ ਆ ਟੈਂਪੂ ਟਰੈਵਲ ਦੀ ਟਿਕਟ ਸੀਗੀ। ਸੰਗਤ ਹੁਣ ਜੋੜ ਘਟੋ ਲਾ ਰਹੀ ਆ ਕਿਰਾਇਆ ਇਕੱਠਾ ਕਰਕੇ ਦੇਣ ਵਾਸਤੇ। ਬਾਈ ਸਾਹਿਬ ਵਧਣੇ ਚਾਹੀਦੇ ਪੈਸੇ, ਘਟਣੇ ਚਾਹੀਦੇ ਹਰਮਨ ਬਾਈ।
ਆ ਸਾਡਾ 700 ਆ ਗਿਆ ਜੀ ਇਹਦੇ ਬਾਅਦ।
ਹੁਣ ਜਾਵਾਂਗੇ ਕਮਰੇ 'ਚ। ਹਰਮਨ ਆ ਜਾ ਬਾਈ। ਤੇ ਉਹ ਤੋਂ ਬਾਅਦ ਨਹਾ ਧੋ ਕੇ ਲੰਗਰ ਛਕਾਂਗੇ। ਹੈਂ, ਬੇਬੇ ਵੀ ਆ ਜਾਂਦੀ ਆ।
ਬੇਬੇ ਕਿੱਧਰ ਲੰਘ ਗਈ? ਲਓ ਜੀ।
ਸ਼੍ਰੀ ਗੁਰੂ ਅਮਰਦਾਸ ਜੀ NRI ਯਾਤਰੀ ਨਿਵਾਸ ਤੇ ਆਪਣਾ ਕਮਰਾ ਹੈਗਾ 14ਵੀਂ ਮੰਜ਼ਲ ਤੇ। ਇਹ ਹੈਗੀਆਂ ਜੀ 16 ਮੰਜ਼ਲਾਂ ਤੇ ਆਪਣਾ ਉੱਪਰੋਂ ਤੀਜੀ ਤੇ ਥੱਲਿਓਂ 14ਵੀਂ ਮੰਜ਼ਲ ਤੇ ਆਪਣਾ ਕਮਰਾ ਜੀ। ਤੇ ਹੁਣ ਆਪਾਂ ਲਿਫਟ ਰਾਹੀਂ ਜਾਵਾਂਗੇ। ਸੰਗਤ ਅੱਜ ਇੱਧਰ ਘੱਟ ਆ, ਲਿਫਟ ਵਾਲੀ ਸੰਗਤ, ਨਹੀਂ ਤਾਂ ਲਾਈਨਾਂ ਲੱਗੀਆਂ ਹੀ ਰਹਿਣੀਆਂ। 10 ਤੋਂ ਉੱਪਰ ਟਾਈਮ ਹੋ ਗਿਆ ਤੇ ਅਸੀਂ ਕਰਨ ਲੱਗੇ ਦਰਬਾਰ ਸਾਹਿਬ 'ਚ ਸੇਵਾ। ਲੰਗਰ ਦੀ ਸਮਾਪਤੀ ਹੋ ਗਈ ਤੇ ਉਹ ਤੋਂ ਬਾਅਦ ਹਰਮਨ ਬਾਈ ਨੂੰ ਹੁਣ ਚੜਿਆ ਹੋਇਆ ਗੁੱਸਾ। ਬਾਬਾ ਜੀ ਦਾ ਮੂੰਹ ਚੈੱਕ ਕਰੋ ਤੁਸੀਂ।
ਗੁੱਸਾ ਤਾਂ ਨਹੀਂ, ਚੱਲ ਗੁੱਸਾ ਆਏ ਆ।
ਹਰਮਨ ਬਾਈ ਭਖਿਆ ਪਿਆ ਤੇ ਹੁਣ ਆਹ ਕਾਰਜਾ ਚੱਕੀ ਬੈਠਾ ਇਹਨਾਂ ਦਾ। ਕਿਆ ਮੰਗਵਾਉਣਾ ਬਾਬੇ?
ਬੰਦੇ ਤਾਂ ਇਹਨਾਂ ਨੇ ਬਾੜ ਲਏ ਜ਼ਿਆਦਾ, ਸਟਾਫ ਹੈ ਨਹੀਂ, ਸਟਾਫ ਛੁੱਟੀ ਤੇ ਹੈ ਇਹਨਾਂ ਦਾ, ਗੱਲ ਨਹੀਂ ਕੋਈ ਸੁਣਦਾ ਇੱਥੇ।
ਹਾਂ, ਹੁਣ ਸਾਂਭ ਹੁੰਦੇ ਨਹੀਂ ਇਹਨਾਂ ਤੋਂ।